ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshshr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅਕਸਰ ਅਸੀਂ ਕਹਿੰਦੇ ਹੁੰਨੇ ਆ ਕਿ ਦੁਨੀਆ 'ਚ ਸਭ ਤੋਂ ਵੱਡਾ ਰਿਸ਼ਤਾ ਇਨਸਾਨੀਅਤ ਦਾ ਹੁੰਦਾ ਔਰ ਉਹ ਇਨਸਾਨ ਬਹੁਤ ਵੱਡਾ ਹੁੰਦਾ ਜਿਹਦੇ ਸੀਨੇ ਅੰਦਰ ਇੱਕ ਇਨਸਾਨ ਵਾਲਾ ਦਿਲ ਜਿਹੜਾ ਧੜਕਦਾ। ਇਨਸਾਨ ਵਾਲਾ ਦਿਲ ਇਸ ਕਰਕੇ ਕਹਿੰਦਾ ਕਿਉਂਕਿ ਅੱਜ ਕੱਲ੍ਹ ਬੜੀ ਮੈਨੀਪੂਲੇਸ਼ਨ, ਮਟੀਰੀਅਲਿਸਟਿਕ ਲਾਈਫ ਹੋ ਗਈ ਹੈ, ਬੰਦਾ ਬੰਦੇ ਬਾਰੇ ਸੋਚਦਾ ਨਹੀਂ, ਪਰ ਜਿਹੜੇ ਬੰਦੇ ਕਿਸੇ ਬਾਰੇ ਸੋਚਦੇ ਆ ਉਹ ਸਾਡੇ ਦਿਲ 'ਚ ਉਹਨਾਂ ਦਾ ਰੁਤਬਾ ਬਹੁਤ ਵੱਡਾ। ਓਂਕਾਰ ਬਾਲੀ ਵੀਰ ਨਾਲ ਹੈ, ਨਾਲ ਅਰੁਣ ਵੀ ਨੇ। ਇਹ ਸਲੂਨ ਚਲਾਉਂਦੇ, ਪਰ ਇਹਨਾਂ ਨੂੰ ਅੱਜ Nawanshshr ਆਰਿਆ ਸਮਾਜ ਰੋਡ ਤੇ ਇੱਕ ਪਰਸ ਮਿਲਿਆ। ਆਹ ਪਰਸ ਹੈ ਜੀ, ਇਹ ਸਾਡੇ ਤੱਕ ਇਹਨਾਂ ਨੇ ਪਹੁੰਚ ਕੀਤੀ ਹੈ, ਤਾਲਮੇਲ ਸਾਡੇ ਨਾਲ ਬਣਾਇਆ ਔਰ ਕਈ ਵਾਰ ਵੀਰਾਂ ਨੇ ਕਾਲ ਕੀਤੀ, ਥੋੜਾ ਬਿਜ਼ੀ ਸੀਗੇ, ਫਿਰ ਵੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ।
ਠੀਕ ਹੈ, ਠੀਕ ਹੈ ਭਾਜੀ।
ਤਾਂ ਆਹ ਪਰਸ ਹੈ ਜੀ, ਸ਼ਹਬੀਰ ਸਿੰਘ ਨਾਮ ਹੈ, ਸਨ of Sarabjit Singh. ਇਹ ਡਰਾਈਵਿੰਗ ਲਾਇਸੈਂਸ ਵੀ ਹੈ, ਏਟੀਐਮ ਕਾਰਡ ਵੀ ਦੋ ਨੇ, ਵਿੱਚ ਪੰਜ ਸੱਤ ਸੌ ਰੁਪਈਆ ਵੀ ਹੋਵੇਗਾ ਜਿਹਨੂੰ ਚੰਗੀ ਤਰ੍ਹਾਂ ਆਪਾਂ ਨਹੀਂ ਦੇਖਿਆ, ਲੇਕਿਨ ਦੋ ਏਟੀਐਮ ਕਾਰਡ ਆ ਤੇ ਇੱਕ ਜਿਹੜਾ ਡਰਾਈਵਿੰਗ ਲਾਇਸੈਂਸ ਆ। ਔਰ ਤੁਹਾਨੂੰ ਪਤਾ ਡਰਾਈਵਿੰਗ ਲਾਇਸੈਂਸ ਬਣਾਉਣ ਲਈ, ਏਟੀਐਮ ਕਾਰਡ ਬਣਾਉਣ ਲਈ ਮੁੜ ਕੇ ਕਿੰਨਾ ਖੱਜਲ ਖੁਆਰ ਹੋਣਾ ਪੈਂਦਾ। ਤਾਂ ਸਭ ਤੋਂ ਪਹਿਲਾਂ ਤਾਂ ਇਹਨਾਂ ਵੀਰਾਂ ਦਾ ਧੰਨਵਾਦ ਹੈ ਕਿ ਇਹ ਸਾਡੇ ਨਾਲ ਦੁਪਹਿਰ ਤੋਂ ਤਾਲਮੇਲ ਬਣਾ ਰਹੇ ਆ ਤਾਂ ਜੋ ਇਹ ਜਿਹੜਾ ਪਰਸ ਹੈ ਇਸ ਦੇ ਅਸਲ ਮਾਲਕ ਤੱਕ ਪਹੁੰਚ ਸਕੇ। ਔਰ ਸ਼ਹਿਬੀਰ ਜੀ ਨੂੰ ਸਾਡੀ ਬੇਨਤੀ ਹੈ, ਸਨ of Sarabjit Singh ਲਿਖਿਆ ਹੈ ਕਿ ਤੁਹਾਡਾ ਇਹ ਜਿਹੜਾ ਪਰਸ ਹੈ ਉਹਦੇ ਵਿੱਚ ਤੁਹਾਡੇ ਡਰਾਈਵਿੰਗ ਲਾਇਸੈਂਸ ਉਹਦੇ ਵਿੱਚ ਤੁਹਾਡਾ ਡਰਾਈਵਿੰਗ ਲਾਇਸੈਂਸ, ਤੁਹਾਡੇ ਦੋਨੇ ਏਟੀਐਮ ਕਾਰਡ ਜਿਹੜੇ ਓਂਕਾਰ ਬਾਲੀ ਉਹਨਾਂ ਕੋਲ ਮਹਿਫੂਜ਼ ਆ। ਭਾਜੀ ਉਹਨਾਂ ਦਾ ਨੰਬਰ ਅਸੀਂ ਪੁੱਛ ਲੈਂਦੇ ਹਾਂ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜਿਹੜਾ ਆਪਣਾ ਪਰਸ ਲੈ ਸਕਦੇ ਹੋ ਔਰ ਇਹਨਾਂ ਦਾ ਧੰਨਵਾਦ ਵੀ ਕਰ ਸਕਦੇ ਹੋ। ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਪਰਸ ਇਹਨਾਂ ਨੂੰ ਮਿਲਿਆ ਆ ਉਹ ਉਹ ਸਾਡੇ ਤੱਕ ਪਹੁੰਚ ਕੀਤੀ ਤਾਂ ਜੋ ਵੀਡੀਓ ਦੇ ਮਾਧਿਅਮ ਰਾਹੀਂ ਜਿਹੜੀ ਗੱਲ ਤੁਹਾਡੇ ਤੱਕ ਪਹੁੰਚ ਸਕੇ, ਅਸਲ ਮਾਲਕ ਤੱਕ ਪਹੁੰਚ ਸਕੇ। ਭਾਜੀ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦਿਓ।
Seven five zero double eight four six double seven five, seven five zero double eight four six double seven five.
ਸੱਤ। ਤੇ ਤੁਹਾਡਾ ਕੰਮ ਕੀ ਹੈ ਜੀ?
ਕੰਮ ਮੇਰਾ ਸਲੂਨ ਆ ਜੀ, ਮਹਿਰਾ ਹੇਅਰ ਐਂਡ ਮੇਕਅਪ ਸਟੂਡੀਓ।
ਕਿੱਥੇ ਹੈ ਜੀ ਇਹ?
ਇਹ ਹੈਗਾ ਹੈ ਘਾਹ ਮੰਡੀ, ਸ਼ਿਵ ਮੰਦਰ ਕੋਲ, ਸੋਹਣ ਲਾਲ ਪੰਸਾਰੀ।
ਚਲੋ, ਇਹਨਾਂ ਦਾ ਸ਼ਿਵ ਮੰਦਿਰ ਦੇ ਨਾਲ ਘਾਹ ਮੰਡੀ 'ਚ ਸਲੂਨ ਆ। ਬਾਈ ਹੁਣ ਦੇ ਸਲੂਨ 'ਚ ਵੀ ਸਾਰੇ ਨੇ ਆਣਾ, ਜਿਹੜਾ ਸਾਡਾ ਨਾਂ ਲੈ ਕੇ ਆਓਗੇ ਡਿਸਕਾਊਂਟ ਵੀ ਦੇਣਾ। ਤੇ ਜਦੋਂ ਅਸਲ ਮਾਲਕ ਪਹੁੰਚ ਚੁੱਕੇ ਕਾਲ ਕਰਕੇ ਉਹਨਾਂ ਨੂੰ ਪਲੀਜ਼ ਇਹ ਹੈਂਡਓਵਰ ਕਰ ਦਿਓ।
ਠੀਕ ਹੈ, ਠੀਕ ਹੈ ਭਾਜੀ। ਹਾਂਜੀ ਹਾਂਜੀ ਠੀਕ ਆ ਭਾਜੀ, thank you.
ਤੁਹਾਡਾ ਬਹੁਤ ਧੰਨਵਾਦ, ਵੀਰ ਨੇ ਬਹੁਤ ਮਿਹਨਤ ਕੀਤੀ ਹੈ, ਸਾਨੂੰ ਘੱਟੋ ਘੱਟ ਪੰਜ ਛੇ ਵਾਰੀ ਕਾਲ ਕੀਤੀ ਹੋਣੀ ਆ ਕਿ ਆ ਜਾਓ ਯਾਰ ਮੈਂ ਪਰਸ ਮੋੜਨਾ, ਮੈਨੂੰ ਲੱਭ ਗਿਆ
ਅਸੀਂ ਪੀ ਬੀ ਬੱਤੀ ਵਾਲਿਆਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ, ਜਦੋਂ ਵੀ ਅਸੀਂ ਇਹਨਾਂ ਨੂੰ ਕਾਲ ਕੀਤੀ ਹੈ, ਇਹ ਸਾਡੇ ਕੋਲ ਪਹੁੰਚੇ ਆ। ਠੀਕ ਆ, ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਜੀ।
ਜੀ। ਚਲੋ ਧੰਨਵਾਦ ਤੁਹਾਡਾ, ਤੁਸੀਂ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਹੋ। ਔਰ ਮਹਿਰਾ ਸਲੂਨ ਐਂਡ
Mehra hair and makeup studio, saloon and academy.
ਚਲੋ ਅਕੈਡਮੀ ਤੁਸੀਂ ਪਹੁੰਚਣਾ, ਮੈਂ ਵੀ ਵਾਲ ਕਟਾਉਣ ਆਉਂਗਾ ਤੇ ਅਸਲ ਮਾਲਕ ਵੀ ਸ਼ਾਇਦ ਪਹੁੰਚਣ ਜਲਦੀ।
Okay okay okay.
ਬਹੁਤ ਸ਼ੁਕਰੀਆ ਵੀਰ ਅਰੁਣ, thank you, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshshr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅਕਸਰ ਅਸੀਂ ਕਹਿੰਦੇ ਹੁੰਨੇ ਆ ਕਿ ਦੁਨੀਆ 'ਚ ਸਭ ਤੋਂ ਵੱਡਾ ਰਿਸ਼ਤਾ ਇਨਸਾਨੀਅਤ ਦਾ ਹੁੰਦਾ ਔਰ ਉਹ ਇਨਸਾਨ ਬਹੁਤ ਵੱਡਾ ਹੁੰਦਾ ਜਿਹਦੇ ਸੀਨੇ ਅੰਦਰ ਇੱਕ ਇਨਸਾਨ ਵਾਲਾ ਦਿਲ ਜਿਹੜਾ ਧੜਕਦਾ। ਇਨਸਾਨ ਵਾਲਾ ਦਿਲ ਇਸ ਕਰਕੇ ਕਹਿੰਦਾ ਕਿਉਂਕਿ ਅੱਜ ਕੱਲ੍ਹ ਬੜੀ ਮੈਨੀਪੂਲੇਸ਼ਨ, ਮਟੀਰੀਅਲਿਸਟਿਕ ਲਾਈਫ ਹੋ ਗਈ ਹੈ, ਬੰਦਾ ਬੰਦੇ ਬਾਰੇ ਸੋਚਦਾ ਨਹੀਂ, ਪਰ ਜਿਹੜੇ ਬੰਦੇ ਕਿਸੇ ਬਾਰੇ ਸੋਚਦੇ ਆ ਉਹ ਸਾਡੇ ਦਿਲ 'ਚ ਉਹਨਾਂ ਦਾ ਰੁਤਬਾ ਬਹੁਤ ਵੱਡਾ। ਓਂਕਾਰ ਬਾਲੀ ਵੀਰ ਨਾਲ ਹੈ, ਨਾਲ ਅਰੁਣ ਵੀ ਨੇ। ਇਹ ਸਲੂਨ ਚਲਾਉਂਦੇ, ਪਰ ਇਹਨਾਂ ਨੂੰ ਅੱਜ Nawanshshr ਆਰਿਆ ਸਮਾਜ ਰੋਡ ਤੇ ਇੱਕ ਪਰਸ ਮਿਲਿਆ। ਆਹ ਪਰਸ ਹੈ ਜੀ, ਇਹ ਸਾਡੇ ਤੱਕ ਇਹਨਾਂ ਨੇ ਪਹੁੰਚ ਕੀਤੀ ਹੈ, ਤਾਲਮੇਲ ਸਾਡੇ ਨਾਲ ਬਣਾਇਆ ਔਰ ਕਈ ਵਾਰ ਵੀਰਾਂ ਨੇ ਕਾਲ ਕੀਤੀ, ਥੋੜਾ ਬਿਜ਼ੀ ਸੀਗੇ, ਫਿਰ ਵੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ।
ਠੀਕ ਹੈ, ਠੀਕ ਹੈ ਭਾਜੀ।
ਤਾਂ ਆਹ ਪਰਸ ਹੈ ਜੀ, ਸ਼ਹਬੀਰ ਸਿੰਘ ਨਾਮ ਹੈ, ਸਨ of Sarabjit Singh. ਇਹ ਡਰਾਈਵਿੰਗ ਲਾਇਸੈਂਸ ਵੀ ਹੈ, ਏਟੀਐਮ ਕਾਰਡ ਵੀ ਦੋ ਨੇ, ਵਿੱਚ ਪੰਜ ਸੱਤ ਸੌ ਰੁਪਈਆ ਵੀ ਹੋਵੇਗਾ ਜਿਹਨੂੰ ਚੰਗੀ ਤਰ੍ਹਾਂ ਆਪਾਂ ਨਹੀਂ ਦੇਖਿਆ, ਲੇਕਿਨ ਦੋ ਏਟੀਐਮ ਕਾਰਡ ਆ ਤੇ ਇੱਕ ਜਿਹੜਾ ਡਰਾਈਵਿੰਗ ਲਾਇਸੈਂਸ ਆ। ਔਰ ਤੁਹਾਨੂੰ ਪਤਾ ਡਰਾਈਵਿੰਗ ਲਾਇਸੈਂਸ ਬਣਾਉਣ ਲਈ, ਏਟੀਐਮ ਕਾਰਡ ਬਣਾਉਣ ਲਈ ਮੁੜ ਕੇ ਕਿੰਨਾ ਖੱਜਲ ਖੁਆਰ ਹੋਣਾ ਪੈਂਦਾ। ਤਾਂ ਸਭ ਤੋਂ ਪਹਿਲਾਂ ਤਾਂ ਇਹਨਾਂ ਵੀਰਾਂ ਦਾ ਧੰਨਵਾਦ ਹੈ ਕਿ ਇਹ ਸਾਡੇ ਨਾਲ ਦੁਪਹਿਰ ਤੋਂ ਤਾਲਮੇਲ ਬਣਾ ਰਹੇ ਆ ਤਾਂ ਜੋ ਇਹ ਜਿਹੜਾ ਪਰਸ ਹੈ ਇਸ ਦੇ ਅਸਲ ਮਾਲਕ ਤੱਕ ਪਹੁੰਚ ਸਕੇ। ਔਰ ਸ਼ਹਿਬੀਰ ਜੀ ਨੂੰ ਸਾਡੀ ਬੇਨਤੀ ਹੈ, ਸਨ of Sarabjit Singh ਲਿਖਿਆ ਹੈ, ਕਿ ਤੁਹਾਡਾ ਇਹ ਜਿਹੜਾ ਪਰਸ ਹੈ ਉਹਦੇ ਵਿੱਚ ਤੁਹਾਡੇ ਡਰਾਈਵਿੰਗ ਲਾਇਸੈਂਸ, ਉਹਦੇ ਵਿੱਚ ਤੁਹਾਡਾ ਡਰਾਈਵਿੰਗ ਲਾਇਸੈਂਸ, ਤੁਹਾਡੇ ਦੋਨੇ ਏਟੀਐਮ ਕਾਰਡ ਜਿਹੜੇ ਓਂਕਾਰ ਬਾਲੀ ਉਹਨਾਂ ਕੋਲ ਮਹਿਫੂਜ਼ ਆ। ਭਾਜੀ ਉਹਨਾਂ ਦਾ ਨੰਬਰ ਅਸੀਂ ਪੁੱਛ ਲੈਂਦੇ ਹਾਂ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜਿਹੜਾ ਆਪਣਾ ਪਰਸ ਲੈ ਸਕਦੇ ਹੋ ਔਰ ਇਹਨਾਂ ਦਾ ਧੰਨਵਾਦ ਵੀ ਕਰ ਸਕਦੇ ਹੋ। ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਪਰਸ ਇਹਨਾਂ ਨੂੰ ਮਿਲਿਆ ਆ ਉਹ ਉਹ ਸਾਡੇ ਤੱਕ ਪਹੁੰਚ ਕੀਤੀ ਤਾਂ ਜੋ ਵੀਡੀਓ ਦੇ ਮਾਧਿਅਮ ਰਾਹੀਂ ਜਿਹੜੀ ਗੱਲ ਤੁਹਾਡੇ ਤੱਕ ਪਹੁੰਚ ਸਕੇ, ਅਸਲ ਮਾਲਕ ਤੱਕ ਪਹੁੰਚ ਸਕੇ। ਭਾਜੀ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦਿਓ।
Seven five zero double eight four six double seven five, seven five zero double eight four six double seven five.
ਸੱਤ। ਤੇ ਤੁਹਾਡਾ ਕੰਮ ਕੀ ਹੈ ਜੀ?
ਕੰਮ ਮੇਰਾ ਸਲੂਨ ਆ ਜੀ, ਮਹਿਰਾ ਹੇਅਰ ਐਂਡ ਮੇਕਅਪ ਸਟੂਡੀਓ।
ਕਿੱਥੇ ਹੈ ਜੀ ਇਹ?
ਇਹ ਹੈਗਾ ਹੈ ਘਾਹ ਮੰਡੀ, ਸ਼ਿਵ ਮੰਦਰ ਕੋਲ, ਸੋਹਣ ਲਾਲ ਪੰਸਾਰੀ।
ਚਲੋ, ਇਹਨਾਂ ਦਾ ਸ਼ਿਵ ਮੰਦਿਰ ਦੇ ਨਾਲ ਘਾਹ ਮੰਡੀ 'ਚ ਸਲੂਨ ਆ। ਬਾਈ ਹੁਣ ਦੇ ਸਲੂਨ 'ਚ ਵੀ ਸਾਰੇ ਨੇ ਆਉਣਾ, ਜਿਹੜਾ ਸਾਡਾ ਨਾਂ ਲੈ ਕੇ ਆਓਗੇ ਡਿਸਕਾਊਂਟ ਵੀ ਦੇਣਾ। ਤੇ ਜਦੋਂ ਅਸਲ ਮਾਲਕ ਪਹੁੰਚ ਚੁੱਕੇ ਕਾਲ ਕਰਕੇ, ਉਹਨਾਂ ਨੂੰ ਪਲੀਜ਼ ਇਹ ਹੈਂਡਓਵਰ ਕਰ ਦਿਓ।
ਠੀਕ ਹੈ, ਠੀਕ ਹੈ ਭਾਜੀ। ਹਾਂਜੀ ਹਾਂਜੀ ਠੀਕ ਆ ਭਾਜੀ, thank you.
ਤੁਹਾਡਾ ਬਹੁਤ ਧੰਨਵਾਦ, ਵੀਰ ਨੇ ਬਹੁਤ ਮਿਹਨਤ ਕੀਤੀ ਹੈ, ਸਾਨੂੰ ਘੱਟੋ ਘੱਟ ਪੰਜ ਛੇ ਵਾਰੀ ਕਾਲ ਕੀਤੀ ਹੋਣੀ ਆ ਕਿ ਆ ਜਾਓ ਯਾਰ ਮੈਂ ਪਰਸ ਮੋੜਦਾ, ਮੈਨੂੰ ਲੱਭ ਗਿਆ
ਅਸੀਂ ਪੀਬੀ ਬੱਤੀ ਵਾਲਿਆਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ, ਜਦੋਂ ਵੀ ਅਸੀਂ ਇਹਨਾਂ ਨੂੰ ਕਾਲ ਕੀਤੀ ਹੈ, ਇਹ ਸਾਡੇ ਕੋਲ ਪਹੁੰਚੇ ਆ। ਠੀਕ ਆ, ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਜੀ।
ਜੀ। ਚਲੋ ਧੰਨਵਾਦ ਤੁਹਾਡਾ, ਤੁਸੀਂ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਹੋ। ਔਰ ਮਹਿਰਾ ਸਲੂਨ ਐਂਡ
Mehra hair and makeup studio, saloon and academy.
ਚਲੋ ਅਕੈਡਮੀ ਤੁਸੀਂ ਪਹੁੰਚਣਾ, ਮੈਂ ਵੀ ਵਾਲ ਕਟਾਉਣ ਆਉਂਗਾ ਤੇ ਅਸਲ ਮਾਲਕ ਵੀ ਸ਼ਾਇਦ ਪਹੁੰਚਣ ਜਲਦ।
Okay okay okay.
ਬਹੁਤ ਸ਼ੁਕਰੀਆ ਵੀਰ ਅਰੁਣ, thank you, ਬਹੁਤ ਬਹੁਤ ਸ਼ੁਕਰੀਆ।